ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ। 15, 16 ਤੇ 17 ਤਰੀਕ ਨੂੰ ਕਿਸਾਨ ਮੁੜ ਤੋਂ ਸੜਕਾਂ ਦੇ ਉੱਤੇ ਆਉਣਗੇ। ਸੜਕਾਂ ਦੇ ਉੱਤੇ ਆ ਕੇ ਅਜਿਹਾ ਵੱਡਾ ਕੰਮ ਕਰਨਗੇ ਕਿ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਦੀਆਂ ਅੱਖਾਂ ਅੱਡੀਆਂ ਅੜਾਈਆਂ ਰਹਿ ਜਾਣਗੀਆਂ। ਸਰਬਣ ਸਿੰਘ ਪੰਧੇਰ ਕਿਸਾਨ ਆਗੂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ। ਕੀ ਹੋਣ ਜਾ ਰਿਹਾ 15, 16 ਤੇ 17 ਨਵੰਬਰ ਨੂੰ, ਪੂਰੀ ਗੱਲਬਾਤ ਤੁਸੀਂ ਕਿਸਾਨ ਆਗੂ ਦੀ ਜ਼ੁਬਾਨੀ ਸੁਣੋ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਦੇਖੋ, ਜਿਹੜਾ ਬਿਜਲੀ ਸੋਧ ਬਿੱਲ 2025 ਆ, ਉਹਦਾ ਜਿਹੜਾ ਖਰੜਾ ਕੇਂਦਰ ਨੇ ਭੇਜਿਆ ਸੀਗਾ, ਉਹਦੀ ਡੇਟ 8 ਨਵੰਬਰ ਤੱਕ ਸੀਗੀ। ਹੁਣ ਉਹਨਾਂ ਨੇ ਫਿਰ 30 ਨਵੰਬਰ ਤੱਕ ਸੂਬਿਆਂ ਕੋਲੇ ਰਾਇਵਾਂ ਮੰਗੀਆਂ ਨੇ। ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਚੁੱਪ ਕਰਕੇ ਬੈਠਾ, ਇਹਨਾਂ ਦੀ ਚੁੱਪ ਵੀ ਕੇਂਦਰ ਦੇ ਨਾਲ ਖੜੀ ਆ ਵੀ ਇਹ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਜਿਹੜਾ ਬਿਜਲੀ ਦਾ ਵਿਸ਼ਾ ਵਾ, ਉਹ ਸੂਬਿਆਂ ਦਾ ਅਧਿਕਾਰ ਖੇਤਰ ਆ, ਉਹਦੇ ਵਿੱਚ ਕੇਂਦਰ ਦਖਲਅੰਦਾਜ਼ੀ ਨਾ ਦੇਵੇ। ਪਰ ਇਹ ਗੂੰਗੇ ਹੋਏ ਨੇ, ਸਪਸ਼ਟ ਕਰਨਾ ਚਾਹੀਦਾ। ਨਾ ਕਾਂਗਰਸ ਬੋਲਦੀ ਆ, ਰਾਜਾ ਵੜਿੰਗ, ਵੀ ਬਿਜਲੀ ਸੋਧ ਬਿੱਲ 2025 ਤੇ ਉਹਨਾਂ ਦਾ ਕੀ ਰੁਖ ਆ, ਨਾ ਅਕਾਲੀ ਦਲ ਬੋਲ ਰਿਹਾ ਵੀ ਉਹਨਾਂ ਦਾ ਕੀ ਰੁਖ ਹੈਗਾ। ਤੋ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੂਰੇ ਪੰਜਾਬ ਦੇ ਅੰਦਰ 15, 16, 17 ਨੂੰ ਜਿਹੜਾ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ, ਭਗਵੰਤ ਮਾਨ ਦੇ ਫੂਕ ਕੇ ਇਹ ਮੈਸੇਜ ਦਊਗਾ ਵੀ ਇਹ ਬਿੱਲ ਦਾ ਖਰੜਾ ਵਾਪਸ ਲੈਣਾ ਚਾਹੀਦਾ, 1948 ਵਾਲਾ ਐਕਟ ਬਹਾਲ ਕਰਨਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀਆਂ ਕੇਂਦਰ ਨੇ ਅੱਜ ਛੋਟਾਂ ਦਿੱਤੀਆਂ ਨੇ ਝੋਨੇ ਦੇ ਉੱਤੇ, ਬਦਰੰਗਾ ਜਾਂ ਟੋਟਾ 5 ਤੋਂ 10% ਕਰਤਾ, ਭਲਾ ਇਹਦਾ ਕਿਸਾਨਾਂ ਨੂੰ ਕੀ ਫਾਇਦਾ ਹੈਗਾ? ਜਿੱਦਣ ਅਸੀਂ ਛੋਟ ਮੰਗਦੇ ਦਿੱਤੀ, ਹੁਣ ਤਾਂ ਵਪਾਰੀਆਂ ਸੈਲਰਾਂ ਤੇ ਚਲਾ ਗਿਆ, ਸੈਲਰ ਵਾਲੇ ਸਾਡੇ ਕੱਟ ਮਾਰ ਕੇ ਲੁੱਟ ਕਰਕੇ ਲੈ ਗਏ ਪੰਜਾਬ ਸਰਕਾਰ ਦੀ ਸ਼ਹਿ ਤੇ। ਹੁਣ ਇਹ ਵਪਾਰੀਆਂ ਨੂੰ, ਸੈਲਰ ਮਾਲਕਾਂ ਨੂੰ ਛੋਟ ਦਾ ਫਾਇਦਾ ਹੋਣਾ ਵਾ। ਔਰ ਕੇਂਦਰ ਨੇ ਗਿਣ ਮਿੱਥ ਕੇ ਇਹਦੀ ਟਾਈਮਿੰਗ ਰੱਖੀ ਆ ਵੀ ਜਿਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਾ ਹੋਵੇ। ਮੈਨੂੰ ਨਹੀਂ ਲੱਗਦਾ ਹੁਣ ਭਾਜਪਾ ਦੇ ਬੰਦੇ ਇਸ ਤੇ ਬੋਲਣਗੇ ਜਾਂ ਪੰਜਾਬ ਸਰਕਾਰ ਬੋਲੂ ਵੀ ਇਹਦਾ ਫਾਇਦਾ ਕੀ ਹੈਗਾ। ਇਹਦਾ ਫਾਇਦਾ ਕਿਸਾਨਾਂ ਨੂੰ ਕੁਝ ਵੀ ਨਹੀਂ ਹੋਣਾ। ਅੱਜ ਪੀਯੂ ਚੰਡੀਗੜ੍ਹ ਦੇ ਵਿੱਚ ਵੀਸੀ ਮੀਟਿੰਗ ਕਰ ਰਹੇ ਆ ਪੀਯੂ ਬਚਾਓ ਮੋਰਚੇ ਦੇ ਨੌਜਵਾਨ ਆਗੂਆਂ ਨਾਲ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨਾਲ ਵੀਸੀ ਬਹਿ ਕੇ ਅੱਜ ਜਿਹੜੇ ਸੈਨੇਟ ਦੀਆਂ ਡੇਟਾਂ ਦਾ, ਚੋਣਾਂ ਦਾ ਐਲਾਨ ਕਰੇ ਜਾਂ ਉਹਦਾ ਕੋਈ ਰਾਹ ਕੱਢੇ, ਔਰ ਜਿਹੜੀਆਂ ਉਹਨਾਂ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ, ਉਹਨਾਂ ਨੂੰ ਮੰਨ ਕੇ ਪ੍ਰਵਾਨ ਕਰੇ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਮਹਿੰਗਾ ਪਊਗਾ। ਤਾਂ ਜੋ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਅਗਾਂਹ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਨਾ ਹੋਵੇ, ਇਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਹਿਮ ਫੈਸਲੇ ਕਰਨੇ ਚਾਹੀਦੇ ਆ। ਇਹਦੇ ਨਾਲ ਦੀ ਨਾਲ ਅੱਜ ਅਸੀਂ ਇੱਥੇ ਕੱਥੂ ਨੰਗਲ ਦੇ ਵਿੱਚ ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ। ਇਹ ਤੋਂ ਗਾਹਾਂ ਅਜਨਾਲੇ ਏਰੀਏ ਵਿੱਚ ਵੱਡਾ ਇਕੱਠ ਕਰਕੇ, ਕਨਵੈਨਸ਼ਨ ਕਰਕੇ ਅਰਥੀ ਫੂਕਾਂਗੇ। ਤੋਂ ਮੀਡੀਆ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਹਿ ਦਿੱਤਾ ਗਿਆ ਕਿ ਸਰਕਾਰਾਂ ਦੇ ਖਿਲਾਫ ਅਸੀਂ ਹੁਣ ਆਵਾਜ਼ ਬੁਲੰਦ ਕਰਾਂਗੇ, ਸਰਕਾਰਾਂ ਦੇ ਕੰਨੀਂ ਜੂੰ ਸਰਕਾਵਾਂਗੇ। 15, 16 ਤੇ 17 ਤਰੀਕ ਨੂੰ ਅਰਥੀ ਫੂਕ ਮੁਜ਼ਾਹਰੇ ਕਰਾਂਗੇ। ਕੇਂਦਰ ਸਰਕਾਰ ਦੀ ਵੀ ਅਰਥੀ ਫੂਕਾਂਗੇ, ਪੰਜਾਬ ਸਰਕਾਰ ਦੀ ਵੀ ਅਰਥੀ ਫੂਕਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਾਂਗੇ, ਕੇਂਦਰ ਦੇ ਮੰਤਰੀਆਂ ਦਾ ਵੀ ਪੁਤਲਾ ਫੂਕਾਂਗੇ, ਪ੍ਰਧਾਨ ਮੰਤਰੀ ਦਾ ਵੀ ਪੁਤਲਾ ਫੂਕਾਂਗੇ, ਕਿਉਂਕਿ ਸਰਕਾਰ ਨਿਤ ਨਵੇਂ ਤੋਂ ਨਵੇਂ ਜਿਹੜੇ ਨਿਯਮ ਕਿਸਾਨਾਂ ਦੇ ਉੱਤੇ ਥੋਪ ਰਹੀ ਆ। ਸਰਕਾਰ ਜਿਹੜੀ ਆ ਪੰਜਾਬ ਦੀ ਚੁੱਪ ਬੈਠੀ ਆ ਜਦੋਂ ਕੇਂਦਰ ਕੋਈ ਸ਼ਰਤਾਂ ਲਾਗੂ ਕਰਦਾ, ਕੇਂਦਰ ਜਿਹੜਾ ਆ ਜਦੋਂ ਵੀ ਕੋਈ ਹੁਕਮ ਜਾਰੀ ਕਰਦਾ ਤਾਂ ਉਸ ਦਾ ਜਵਾਬ ਪੰਜਾਬ ਸਰਕਾਰ ਨੂੰ ਦੇਣਾ ਬਣਦਾ, ਪਰ ਪੰਜਾਬ ਦੀ ਸਰਕਾਰ ਵੀ ਚੁੱਪ ਬੈਠੀ ਆ, ਵਿਰੋਧੀ ਧਿਰ ਵੀ ਚੁੱਪ ਬੈਠੀ ਆ, ਜਿਸ ਦੇ ਚੱਲਦੇ ਆ ਅਸੀਂ ਹੁਣ ਵਿਰੋਧ ਕਰ